ਗੁਰੂ ਪਿਆਰੀ ਸਾਧ ਸੰਗਤ, ਕਰਮਹੀਣ ਧਨ ਕਰੈ ਬਿਨੰਤੀ, ਕਦਿ ਨਾਨਕ ਆਵੈ ਵਾਰੀ। ਇੱਕ ਵਾਰੀ ਹੁੰਦੀ ਹੈ ਜਿਹੜੀ ਸਾਡੀ ਸਾਰਿਆਂ ਦੀ ਆਣੀ। ਕਿਹੜੀ ਜੀ ਵਾਰੀ? ਆਪੋ ਆਪਣੀ, ਕੋਈ ਨਾ ਬੰਧੈ ਪੀਰ। ਇੱਕ ਵਾਰੀ ਹੁੰਦੀ ਹੈ, ਕਿਸੇ ਦੀ ਆਏਗੀ, ਕਿਸੇ ਦੀ ਨਹੀਂ ਆਏਗੀ। ਉਹ ਕਿਹੜੀ ਹੈ? ਉਸ ਰੱਬ ਨੂੰ ਮਿਲਣ ਦੀ ਵਾਰੀ ਹੈ। ਇੱਕ ਤੇ ਸਾਰਿਆਂ ਦੀ ਆਣੀ ਨਿਸ਼ਚਿੰਤ ਹੈ, ਸਾਰਿਆਂ ਦੀ, ਭਾਵੇਂ ਕੋਈ ਜ਼ਿਆਦਾ ਲੰਬਾ ਟਾਈਮ ਜੀ ਸਕਦਾ ਹੈ, ਕੋਈ ਘੱਟ ਟਾਈਮ ਜੀ ਸਕਦਾ ਹੈ ਸੰਸਾਰ ਵਿੱਚ, ਪਰ ਵਾਰੀ ਆਏਗੀ ਆਏਗੀ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ, ਰੋਜ਼ ਸੱਦੜੇ ਪੈ ਰਹੇ ਨੇ, ਘਰ ਘਰ ਮੌਤ ਦੇ ਪੱਤਰੇ ਜਾ ਰਹੇ ਨੇ। ਤੇ ਕਹਿੰਦੇ ਨੇ ਗੁਰੂ ਮਹਾਰਾਜ ਕਿ ਇੱਕ ਵਾਰੀ ਹੈ ਜਿਹੜੀ ਕਿਸੇ ਦੀ ਆਉਂਦੀ ਹੈ, ਕਿਸੇ ਦੀ ਨਹੀਂ ਆਉਂਦੀ, ਬਲਕਿ ਕਿਸੇ ਵਿਰਲੇ ਦੀ ਹੀ ਆਉਂਦੀ। ਪਤਾ ਨਹੀਂ ਕਿੰਨੀ ਦੁਨੀਆ ਯਤਨ ਕਰਦੀ ਹੈ ਔਰ ਕਿੰਨੇ ਔਖੇ ਔਖੇ ਤਰੀਕੇ ਨਾਲ ਯਤਨ ਕਰਦੀ ਹੈ ਰੱਬ ਨੂੰ ਮਿਲਣ ਵਾਸਤੇ। ਕਈਆਂ ਦੇ ਅੰਦਰ ਤੜਪ ਪੈਦਾ ਹੋ ਜਾਂਦੀ ਹੈ, ਕਈਆਂ ਵਿੱਚ ਨਹੀਂ ਹੁੰਦੀ। ਜਿਹੜੇ ਹਿਰਦੇ ਦਇਆ ਦੇ ਨਾਲ ਭਰੇ ਹੋਏ ਹੁੰਦੇ ਨੇ ਨਾ, ਉਹਨਾਂ ਵਿੱਚ ਹੁੰਦੀ ਹੈ ਤੜਪ ਪੈਦਾ। ਜਿਨ੍ਹਾਂ ਵਿੱਚ ਕਠੋਰਤਾ ਹੈ ਨਾ, ਉਹ ਕਠੋਰ ਹੀ ਰਹਿ ਜਾਂਦੇ ਨੇ। ਸਾਡੇ ਵਰਗੇ ਨਹੀਂ ਹੁੰਦੀ ਰੱਬ ਨੂੰ ਮਿਲਣ ਦੀ ਤੜਪ, ਕਿਉਂਕਿ ਦੁਨੀਆ ਵੀ ਤੜਪ ਇੰਨੀਆਂ ਪੈਦਾ ਕੀਤੀਆਂ ਹੋਈਆਂ ਨੇ, ਉਹ ਹੀ ਨਹੀਂ ਪੂਰੀਆਂ ਹੁੰਦੀਆਂ। ਇੰਨੀਆਂ ਤ੍ਰਿਸ਼ਨਾ ਇਕੱਠੀਆਂ ਕੀਤੀਆਂ ਨੇ, ਇੰਨੇ ਵਿਚਾਰ ਅੰਦਰ ਇਕੱਠੇ ਕੀਤੇ ਹੋਏ, ਉਹੀ ਖਤਮ ਨਹੀਂ ਹੁੰਦੇ ਬੰਦੇ ਦੇ, ਫਿਰ ਦੂਜੀ ਤੜਪ ਕਿੱਥੋਂ ਪੈਦਾ ਹੋਏ? ਆਓ ਇਸ ਪਾਵਨ ਸ਼ਬਦ ਦੀ ਥੋੜ੍ਹੀ ਜਿਹੀ ਵਿਚਾਰ ਕਰਕੇ ਫਿਰ ਸਮਾਪਤੀ ਕਰਦੇ ਹਾਂ। ਇਹ ਮੈਨੂੰ ਕਈ ਵਾਰੀ ਇਹ ਸ਼ਬਦ ਪਰ ਉਹੀ ਹੈ ਕਿ ਬਾਣੀ ਤੇ ਬਾਣੀ ਦੀ ਵਿਚਾਰ ਅਸੀਂ ਗੁਰੂ ਤੋਂ ਬਗੈਰ ਨਹੀਂ ਕਰ ਸਕਦੇ। ਔਰ ਇੱਕ ਜਦੋਂ ਵੀ ਕੀਰਤਨ ਕਰਦਾ ਨਾ ਕੋਈ ਵੀ, ਇੱਕ ਕਈ ਵਾਰੀ ਮਾਹੌਲ ਇੱਦਾਂ ਦਾ ਬਣਦਾ ਕਿ ਕੀਰਤਨ ਕਰਦੇ ਰਹੀਏ, ਕਰਦੇ ਰਹੀਏ, ਤੇ ਸੁਣਨ ਵਾਲੇ ਦਾ ਮਨ ਹੁੰਦਾ ਅਸੀਂ ਸੁਣਦੇ ਰਹੀਏ, ਸੁਣਦੇ ਰਹੀਏ, ਅੱਜ ਕੀਰਤਨ ਬੰਦ ਨਹੀਂ ਹੋਣਾ ਚਾਹੀਦਾ। ਇੱਕ ਮਾਹੌਲ ਬਣਦਾ, ਇੱਕ ਗਰਦਨ ਮਾਰਨ ਵਾਲਾ ਮਾਹੌਲ ਉਹ ਅਲੱਗ ਹੈ, ਉਹ ਇਸ ਤਰ੍ਹਾਂ ਇਸ ਤਰ੍ਹਾਂ ਗਰਦਨ ਹਿਲਾ ਲਈਆਂ, ਉਹ ਦੂਜਾ ਮਾਹੌਲ ਹੈ। ਪਰ ਇਹ ਜਿਹੜੀ ਰੀਤਾਂ ਨੇ ਪੁਰਾਣੀਆਂ, ਭਾਈ ਅਰਜਿੰਦਰ ਸਿੰਘ ਨੇ ਇੰਨੇ ਮਿਠਾਸ ਨਾਲ ਇਹਨਾਂ ਨੂੰ ਗਾਇਆ, ਪੁਰਾਤਨ ਸ਼ਬਦ ਨੇ, ਤੇ ਇਹ ਜਦੋਂ ਆਪਾਂ ਪੜ੍ਹਦੇ ਹਾਂ, ਠਹਿਰਾਵ ਦੇ ਨਾਲ ਸੁਣਦੇ ਹਾਂ ਨਾ, ਇੱਕ ਵੱਖਰਾ ਆਨੰਦ ਬਣਦਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਸਹਿਜ ਸੁਭਾਅ ਵਾਲਾ ਕੀਰਤਨ। ਕਈ ਇਹ ਵੀ ਕਹਿ ਦਿੰਦੇ ਨੇ ਭਾਈ ਸਾਹਿਬ ਬੜਾ ਠੰਡਾ ਕੀਰਤਨ ਹੈ। ਹੁਣ ਕੀਰਤਨ ਠੰਡਾ ਹੋਏਗਾ ਤਾਂ ਹੀ ਤੇ ਸਾਡੇ ਅੰਦਰ ਠੰਡਕ ਪਏਗੀ ਨਾ। ਹੁਣ ਕੀਰਤਨ ਜੇ ਤੱਤਾ ਹੋਣ ਲੱਗਿਆ ਤੇ ਫਿਰ ਸਾਡੇ ਅੰਦਰ ਕੀ ਹੋਏਗਾ ਜੀ? ਦੱਸੋ ਜੀ। ਆਪਾਂ ਜਦੋਂ ਤੱਤਾ ਤੱਤਾ ਕੋਈ ਸਮਾਨ ਪੀਂਦੇ ਹਾਂ ਤੇ ਅੰਦਰ ਕੀ ਹੁੰਦੀ ਹੈ? ਜਲਨ ਹੁੰਦੀ, ਗਰਮੀ ਪੈਦਾ ਹੁੰਦੀ ਹੈ ਨਾ। ਪਰ ਕੋਈ ਠੰਡਾ ਪਾਣੀ ਪੀਏ ਜਾਂ ਠੰਡਾ ਕੋਈ ਵੀ ਪਦਾਰਥ ਛਕੇ ਤੇ ਅੰਦਰ ਠੰਡਕ ਬਣਦੀ ਹੈ। ਪਰ ਅੱਜ ਤੱਕ ਅੱਜ ਕੱਲ੍ਹ ਲੋਕਾਂ ਨੂੰ ਠੰਡਕ ਨਹੀਂ ਚਾਹੀਦੀ, ਉਹ ਗਰਮੀ ਜ਼ਿਆਦਾ ਚਾਹੀਦੀ। ਚਲੋ ਆਪਾਂ ਆਪਣਾ ਆਨੰਦ ਹੁੰਦਾ, ਆਪਾਂ ਇਸ ਤੇ ਬਹਿਸ ਨਹੀਂ ਕਰਨੀ, ਫਿਰ ਮੁੱਦਾ ਬਣ ਜਾਂਦਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਦਾ ਇਹ ਸ਼ਲੋਕ ਹੈ, ਕਹਿੰਦੇ ਹਰਨਾ ਕੀ ਕੂ ਸੱਚ ਵੈਣ ਵਰਾਈ, ਜੋ ਤੋ ਕਰੇ ਉਧਾਰਨ। ਇਹ ਜੀਵ ਇਸਤਰੀ ਦੀ ਤੇ ਉਸ ਪਰਮਾਤਮਾ ਦੇ ਮਿਲਾਪ ਦੀ ਗੱਲ ਚੱਲ ਰਹੀ ਹੈ। ਪੂਰੇ ਸ਼ਲੋਕ ਵਿੱਚ ਇਹੀ ਗੱਲ ਹੈ ਕਿ ਮੈਂ ਜਦੋਂ ਵੇਖਦਾ ਕਿ ਸ਼ਬਦ ਪੜ੍ਹਨਾ ਤੇ ਥੋੜ੍ਹੀ ਜਿਹੀ ਵਿਚਾਰ ਆਪ ਜੀ ਤੋਂ ਪਹਿਲਾਂ ਕਰਨੀ ਹੁੰਦੀ ਹੈ ਵੀ ਕੀ ਕੀ ਮਹਾਰਾਜ ਨੇ ਦੱਸਿਆ, ਜਿੰਨੀ ਸਮਝ ਆਉਂਦੀ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਦੱਸਿਆ ਕਿ ਹੇ ਸੁੰਦਰ ਜੀਵ ਇਸਤਰੀ, ਮੈਂ ਤੈਨੂੰ ਇੱਕ ਸੱਚੀ ਗੱਲ ਸੁਣਾਉਂਦੀ ਹਾਂ। ਕਿਹੜੀ ਕੌਣ ਸੁਣਾ ਰਿਹਾ? ਸਾਡੇ ਅੰਦਰ ਦੀ ਅੰਤਰ ਆਤਮਾ ਮਨ ਨੂੰ ਸੰਬੋਧਨ ਕਰਕੇ ਸੁਣਾ ਰਹੀ ਹੈ ਕਿ ਹੇ ਮੇਰੇ ਮਨਾ, ਤੈਨੂੰ ਸੱਚੀ ਗੱਲ ਸੁਣਾਉਂਦੀ ਹਾਂ। ਹਰਣਾ ਕੀ ਕਹਿੰਦੇ ਨੇ? ਹਰਨ ਦੀਆਂ ਅੱਖ ਅੱਖਾਂ ਵਰਗੀਆਂ ਸੁੰਦਰਤਾ ਹੋਵੇ ਕਿਸੇ ਦੀ। ਕਹਿੰਦੇ ਹੇ ਸੁੰਦਰ ਜੀਵ ਇਸਤਰੀਏ, ਮੈਂ ਤੈਨੂੰ ਇੱਕ ਸੱਚੀ ਗੱਲ ਸੁਣਾਉਂਦੀ ਹਾਂ ਜੋ ਤੇਰਾ ਉੱਧਾਰ ਕਰੇਗੀ। ਹਰਨਾ ਕੀ ਉਹ ਸੱਚ ਵੈਣ ਵਰਾਈ ਜੋ ਤੋ ਕਰੇ ਉਧਾਰਨ, ਤੇਰਾ ਉੱਧਾਰ ਕਰੇਗੀ। ਧਿਆਨ ਨਾਲ ਸੁਣਨਾ, ਸਾਡਾ ਵੀ ਹੋ ਸਕਦਾ ਹੈ, ਕਿਉਂਕਿ ਇਹ ਆਵਾਜ਼ ਮੇਰੀ ਨਹੀਂ, ਅੰਤਰ ਆਤਮਾ ਦੀ ਆਵਾਜ਼ ਹੈ ਮਨ ਨੂੰ। ਸਾਡੇ ਸਾਡੇ ਸਾਰਿਆਂ ਦੇ ਅੰਤਰ ਆਤਮਾ ਵਿੱਚੋਂ ਆਵਾਜ਼ ਆਉਂਦੀਆਂ ਨੇ। ਜਦੋਂ ਅਸੀਂ ਕੋਈ ਮਾੜਾ ਕਰਮ ਕਰਦੇ ਹਾਂ ਨਾ, ਤੇ ਉਹ ਪੁਕਾਰਦੀ ਇੱਕ ਵਾਰੀ ਕਿ ਮਨਾ ਨਾ ਕਰ, ਗਲਤ ਹੈ। ਪਰ ਕਈ ਉਸ ਆਵਾਜ਼ ਨੂੰ ਸੁਣਦੇ ਨੇ, ਕਈ ਇਗਨੋਰ ਮਾਰਦੇ ਨੇ। ਸਾਡੀ ਅੰਤਰ ਆਤਮਾ ਆਵਾਜ਼ ਆਉਂਦੀ ਹੈ ਜਦੋਂ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ। ਇੱਕ ਵਾਰ ਇੱਕ ਮੌਕਾ ਸਾਰਿਆਂ ਨੂੰ ਦਿੰਦਾ ਹੈ ਜੀ ਰੱਬ ਸਵੇਰੇ, ਹਕੀਕਤ ਹੈ। ਚਾਰ ਵਜੇ, ਸਾਢੇ ਤਿੰਨ ਵਜੇ ਤੁਹਾਡੀ ਅੱਖ ਜ਼ਰੂਰ ਖੁੱਲੇਗੀ ਇੱਕ ਵਾਰੀ। ਇੱਕ ਬੀਬੀ ਦੇ ਨਾਲ ਮੇਰੀ ਅੱਜ ਮੁਲਾਕਾਤ ਹੋਈ, ਬੜੀ ਜੁੜੀ ਹੋਈ ਰੂਹ ਹੈ। ਕਹਿੰਦੀ ਹੈ ਭਾਈ ਸਾਹਿਬ ਮੈਨੂੰ ਚੰਗੀ ਤਰ੍ਹਾਂ ਬਾਣੀ ਨਹੀਂ ਪੜ੍ਹਨੀ ਆਉਂਦੀ ਸੀ, ਜੋੜ ਜੋੜ ਕੇ ਜਿਵੇਂ ਛੋਟੇ ਬੱਚੇ ਪੜ੍ਹਦੇ ਨੇ ਇਸ ਤਰ੍ਹਾਂ ਸ਼ੁਰੂਆਤ ਕੀਤੀ ਸੀ ਕਦੇ, ਪਰ ਗੁਰੂ ਚਰਨਾਂ ਵਿੱਚ ਰੋਜ਼ ਅਰਦਾਸ ਕਰਦੀ ਸੀ ਕਿ ਮੈਨੂੰ ਬਾਣੀ ਨਾਲ ਜੋੜਨਾ। ਬਹੁਤ ਵਧੀਆ ਗੱਲ ਹੈ। ਮੈਂ ਕਹਿਣ ਲੱਗਾ ਮੈਂ ਤੁਹਾਨੂੰ ਕਈ ਵਾਰੀ ਸਵੇਰੇ ਤਿੰਨ ਵਜੇ ਵੀ ਮੈਸੇਜ ਪਾਇਆ ਤੇ ਤੁਸੀਂ ਰਿਪਲਾਈ ਕਰ ਦਿੰਦੇ ਹੋ। ਤੇ ਕਹਿੰਦੀ ਅਗਲੀ ਮੈਂ ਡੇਢ ਵਜੇ ਉੱਠ ਜਾਂਦੀ ਹਾਂ।
ਰਾਤੀ ਡੇਢ ਵਜੇ ਤੁਹਾਨੂੰ ਨਿੰਦਰ ਨਹੀਂ ਆਉਂਦੀ? ਕਹਿੰਦੀ ਜਿਹੜੀ ਅਸਲ ਨਿੰਦਰ ਹੁੰਦੀ ਹੈ, ਪੜ੍ਹੀ ਲਿਖੀ ਹੈ, ਬੜੀ ਸਿਆਣੀ ਹੈ, ਕਹਿੰਦੀ ਦੋ ਹੀ ਘੰਟੇ ਦੀ ਨਿੰਦਰ ਹੁੰਦੀ ਹੈ ਸਿਰਫ। ਜਿਹੜੀ ਗੂੜ੍ਹੀ ਨਿੰਦਰ ਹੁੰਦੀ ਹੈ ਨਾ, ਬੰਦੇ ਨੂੰ ਕੋਈ ਨਹੀਂ ਪਤਾ, ਸੁੱਧ ਬੁੱਧ ਵਿਸਰ ਜਾਂਦੀ ਹੈ। ਗੂੜ੍ਹੀ ਨਿੰਦਰ ਜਿਹਨੂੰ ਕਹਿੰਦੇ ਆ, ਜਿਸ ਵਿੱਚ ਸਾਡਾ ਸਰੀਰ ਨੂੰ ਕੁਝ ਨਹੀਂ ਪਤਾ ਰਹਿੰਦਾ, ਉਹ ਸਾਰਿਆਂ ਨੂੰ ਆਉਂਦੀ ਹੈ ਇੱਕ ਵਾਰੀ। ਜਿਹੜੇ ਅੱਠ ਨੌ ਦਸ ਘੰਟੇ ਸੌਂਦੇ ਨੇ, ਉਹ ਨਿੰਦਰ ਨਹੀਂ ਆਉਂਦੀ, ਉਸੇ ਬਸ ਪਾਸੇ ਮਾਰ ਰਹੇ ਆ, ਉਹ ਸਰੀਰ ਦੀ ਇੱਕ ਸੁਸਤੀ ਹੈਗੀ। ਤੇ ਕਹਿੰਦੇ ਸਿਰਫ ਦੋ ਘੰਟੇ, ਇੱਕ ਦੋ ਘੰਟਾ, ਡੇਢ ਘੰਟਾ ਦਿਨੇ। ਤੇ ਕਹਿੰਦੇ ਜਦੋਂ ਵੀ ਸੌਂਦੀ ਆ ਨਾ ਰਾਤ ਨੂੰ ਦਸ ਵਜੇ, ਸਾਢੇ ਨੌ ਵਜੇ, ਕਹਿੰਦੇ ਮੈਂ ਪਹਿਲਾਂ ਹੀ ਸੋ ਜਾਂਦੀ ਹਾਂ ਕਿਉਂਕਿ ਡੇਢ ਵਜੇ ਉੱਠਣਾ ਪੈਂਦਾ, ਉਹ ਉਠਾਉਂਦਾ ਹੈ। ਫਿਰ ਅਰਦਾਸ ਕਰਕੇ ਸੌਂਦੀ ਹਾਂ। ਕਹਿੰਦੇ ਸਾਢੇ ਚਾਰ ਪੰਜ ਤੋਂ ਸ਼ੁਰੂਆਤ ਕੀਤੀ ਸੀ ਅੰਮ੍ਰਿਤ ਵੇਲੇ ਦੀ। ਅੱਜ ਉਸ ਪਰਮਾਤਮਾ ਦੀ ਕਿਰਪਾ ਹੈ, ਉਹ ਕਰਦਿਆਂ ਕਰਦਿਆਂ ਚਾਰ ਤੋਂ ਸਾਢੇ ਚਾਰ ਤੋਂ ਚਾਰ, ਚਾਰ ਤੋਂ ਸਾਢੇ ਤਿੰਨ। ਮੈਂ ਕਿਹਾ ਜੀ ਤੁਹਾਡੇ ਚਰਨਾਂ ਨੂੰ ਮੱਥੇ ਟੇਕਦੇ ਰਹੀਏ ਨਾ ਤੇ ਸਾਡੇ ਵਰਗੇ ਪਾਪੀਆਂ ਦਾ ਉਧਾਰ ਹੋ ਜਾਏ। ਤੇ ਫਿਰ ਉੱਪਰੋਂ ਕਹਿੰਦੀ ਮੈਂ ਨਹੀਂ ਕਰਦੀ ਕੁਛ ਵੀ, ਉਹ ਰੱਬ ਕਰਾਉਂਦਾ, ਉਹ ਮੇਰੀ ਅਰਦਾਸਾਂ ਸੁਣਦਾ, ਮੈਨੂੰ ਆਪਣੇ ਨਾਲ ਬਾਣੀ ਨਾਲ ਜੋੜਿਆ। ਡੇਢ ਵਜੇ ਉੱਠਣਾ ਕਿੰਨਾ ਔਖੀ ਕਾਢ ਹੈ, ਪਰ ਜਿਹੜੇ ਕਰਨ ਵਾਲੇ ਨੇ ਕਰਦੇ ਪਏ ਨੇ। ਇਹ ਕਿਰਪਾ ਹੈ ਪਰਮਾਤਮਾ ਦੀ, ਕਿਸੇ ਕਿਸੇ ਦੇ ਉੱਤੇ ਵਸਦੀ ਹੈ। ਆਪ ਜੀ ਵੀ ਕਰਦੇ ਹੋ ਚਾਰ ਵਜੇ, ਸਾਢੇ ਚਾਰ, ਉਹ ਵੀ ਬਖਸ਼ਿਸ਼ ਹੀ ਹੈ। ਸੰਤ ਈਸਰ ਸਿੰਘ ਦੇ ਬਚਨ ਨੇ, ਕਹਿੰਦੇ ਕੀ ਲੱਛਣ ਨੇ ਜੇ ਬੰਦੇ ਦੇ ਉੱਤੇ ਰੱਬ ਦੀ ਕਿਰਪਾ ਹੋ ਰਹੀ ਹੈ ਤੇ ਪਤਾ ਕਿਵੇਂ ਲਾਈਏ? ਤੇ ਪਤਾ ਕੀ ਦੱਸਿਆ ਉਹਨਾਂ ਨੇ ਆਪਣੇ ਸੇਵਕ ਨੂੰ? ਕਹਿੰਦੇ ਜੇ ਤੁਹਾਨੂੰ ਤੁਹਾਨੂੰ ਨਿਤਾ ਪ੍ਰਤੀ ਗੁਰੂ ਚਰਨਾਂ ਦੀਆਂ ਹਾਜ਼ਰੀਆਂ ਨਸੀਬ ਹੋ ਰਹੀਆਂ ਨੇ ਨਾ, ਸੰਗਤ ਦੇ ਵਿੱਚ ਬਹਿ ਕੇ ਉਸ ਰੱਬ ਦੀਆਂ ਸਿਫਤਾਂ ਸੁਣਦੇ ਹੋ, ਕਰਦੇ ਹੋ, ਤੇ ਸਮਝ ਲੈਣਾ ਗੁਰੂ ਨਾਨਕ ਦੇਵ ਜੀ ਕਿਰਪਾ ਤੁਹਾਡੇ ਦੇ ਉੱਤੇ ਸ਼ੁਰੂ ਹੋ ਗਈ। ਕਹਿੰਦੇ ਇਹ ਲੱਛਣ ਨੇ। ਤੇ ਜੇ ਆਪ ਜੀ ਇੱਥੇ ਜੁੜਦੇ ਹੋ ਨਾ, ਤੇ ਇਹ ਬਖਸ਼ਿਸ਼ ਹੀ ਹੈ, ਕਿਰਪਾ ਹੀ ਹੈ, ਚੰਗੇ ਕਰਮ ਨੇ, ਚੰਗੇ ਭਾਗ ਨੇ, ਤਾਂ ਅਸੀਂ ਬੈਠਦੇ ਹਾਂ ਸੰਗਤ ਵਿੱਚ ਆ ਕੇ। ਤੇ ਕਹਿੰਦੇ ਜੀਵ ਇਸਤਰੀ ਮਨ ਨੂੰ ਸੰਬੋਧਨ ਕਰਕੇ ਸੁਣਾਉਂਦੀ ਹੈ ਕਿ ਤੇਰਾ ਉਧਾਰ ਹੋ ਜਾਏਗਾ। ਇੱਕ ਗੱਲ ਧਿਆਨ ਨਾਲ ਸੁਣਨਾ ਕਿ ਸੁੰਦਰ ਬਚਨ ਤੁਮ ਸੁਣੋ ਛਬੀਲੀ। ਛਬੀਲੀ ਕਿਹਨੂੰ ਕਿਹਾ ਜੀ? ਮਨ ਹੁੰਦਾ ਨਾ ਛੈਲ ਛਬੀਲਾ, ਚੰਚਲ ਹੁੰਦਾ, ਬੜਾ ਚਤੁਰ ਹੁੰਦਾ, ਸਿਆਣਾ ਹੁੰਦਾ, ਮਨ ਵਰਗਾ ਚਲਾਕ ਕੋਈ ਨਹੀਂ ਹੈ। ਔਰ ਜੇ ਇਹ ਜੁੜ ਜਾਏ ਫਿਰ ਜੋਤ ਸਰੂਪ ਬਣ ਜਾਂਦਾ ਹੈ। ਮਨ ਤੋਂ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਮਨ ਹੈ ਜਿਹੜਾ ਸਾਡਾ ਉଦ୍ਧਾਰ ਵੀ ਕਰ ਸਕਦਾ ਹੈ, ਇਹ ਮਨ ਹੈ ਜਿਹੜਾ ਸਾਡਾ ਬੇੜਾ ਗਰਕ ਵੀ ਕਰ ਦਿੰਦਾ ਹੈ। ਕਿਵੇਂ? ਥੋੜਾ ਜਿਹਾ ਮਨ ਵਿੱਚ ਬੰਦੇ ਦੇ ਭਾਵਨਾ ਪੈਦਾ ਹੋਈ, ਕਿਸੇ ਦੇ ਨਾਲ ਈਰਖਾ ਦੀ ਭਾਵਨਾ ਪੈਦਾ ਹੋ ਗਈ ਜੀ ਮਨ ਵਿੱਚ, ਵੀ ਇਹਦੇ ਨਾਲ ਮੇਰੀ ਈਰਖਾ ਹੈ, ਕੀ ਕਰਨਾ ਹੈ ਉਹ? ਕਹਿੰਦੇ ਜੇ ਕਿਸੇ ਨੂੰ ਬਰਬਾਦ ਕਰਨਾ ਹੋਏ ਨਾ, ਤੇ ਉਸਦੇ ਬੱਚੇ ਨੂੰ ਮਾੜੀ ਸੰਗਤ ਦੇਣੀ ਸ਼ੁਰੂ ਕਰ ਦਿਓ। ਸਿਆਣੇ ਕਹਿੰਦੇ ਸਨ ਜੇ ਕਿਸੇ ਨੂੰ ਤੁਸੀਂ ਬਰਬਾਦ ਕਰਨਾ ਨਾ, ਤੇ ਉਸ ਦੀ ਔਲਾਦ ਨੂੰ ਗਲਤ ਪਾਸੇ ਤੋਰਨਾ ਸ਼ੁਰੂ ਕਰ ਦਿਓ, ਨਸ਼ਿਆਂ ਵੱਲ ਲਾ ਦਿਓ, ਹੋਰ ਮਾੜੇ ਕੰਮਾਂ ਵੱਲ ਲਾ ਦਿਓ, ਕਹਿੰਦੇ ਉਹ ਆਪੇ ਬਰਬਾਦ ਹੋ ਜਾਏਗਾ।
ਤੇ ਕਹਿਣ ਦਾ ਭਾਵ ਇਹ ਮਨ ਚੰਚਲ ਵੀ ਹੈ, ਪਰ ਇਹ ਜੋਤ ਸਰੂਪ ਵੀ ਬਣ ਜਾਂਦਾ ਹੈ ਜੋ ਪਰਮਾਤਮਾ ਦੀ ਕਿਰਪਾ ਹੋਵੇ ਤੇ ਇਹ ਸਾਨੂੰ ਉਸ ਪਰਮਾਤਮਾ ਦੇ ਚਰਨਾਂ ਤੱਕ ਵੀ ਲੈ ਕੇ ਜਾ ਸਕਦਾ ਹੈ। ਸੁਣੋ ਬਚਨ ਤੁਮ ਸੁੰਦਰ ਬਚਨ ਤੂੰ ਸੁਣੋ ਛਬੀਲੀ। ਕਹਿੰਦੇ ਹੇ ਸੁੰਦਰੀ, ਤੂੰ ਸੋਹਣੇ ਬਚਨ ਸੁਣ, ਤੇਰਾ ਜਿਹੜਾ ਪਤੂ ਪਤੀ ਪ੍ਰਭੂ ਹੈ, ਖਸਮ ਪਤੀ ਸਾਡਾ ਸਾਰਿਆਂ ਦਾ, ਜਿਹੜਾ ਮਨ ਨੂੰ ਆਸਰਾ ਦੇਣ ਵਾਲਾ ਹੈ, ਫਿਰ ਤੈਂਡਾ ਮਨ ਸਾਧਾਰਨ। ਤੈਂਡਾ ਦਾ ਭਾਵ ਇੱਥੇ ਤੇਰਾ ਹੈ। ਗੁਰੂ ਮਹਾਰਾਜ ਨੇ ਅਲੱਗ-ਅਲੱਗ ਬੋਲੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਆਪਾਂ ਗੁਰੂ ਹੀ ਪੜ੍ਹਦੇ ਹਾਂ, ਪਰ ਭਾਸ਼ਾਵਾਂ ਕਈਆਂ ਨੇ, ਜਿੱਥੇ ਵੀ ਗਏ ਉੱਧਰ ਦੀ ਭਾਸ਼ਾ ਵਿੱਚ ਮਹਾਰਾਜ ਨੇ ਬਾਣੀ ਨੂੰ ਉਚਾਰਿਆ। ਕਹਿੰਦੇ ਦੁਰਜਨ ਸੇਤੀ ਨੇਹ ਰਚਾਇਓ ਦਸ ਵਿਖਾ ਮੈਂ ਕਾਰਨ। ਤੂੰ ਉਸ ਰੱਬ ਨੂੰ ਵਿਸਾਰ ਕੇ ਦੂਜਿਆਂ ਦੇ ਨਾਲ ਪਿਆਰ ਪਾ ਲਿਆ। ਦੁਰਜਨ ਕਹਿੰਦੇ ਨੇ ਜੀ ਦੂਜਿਆਂ ਨੂੰ, ਪਰ ਜਿਵੇਂ ਕਿਸੇ ਬਾਬੇ ਨਾਲ ਜੁੜੇ ਹੋਏ ਬੈਠੇ ਆ, ਹੋਰ ਕਿਸੇ ਸਾਧੂ ਨਾਲ, ਕਿਸੇ ਡੇਰੇ ਵਾਲੇ ਨਾਲ, ਬਈ ਇਹ ਰੱਬ ਹੈ ਜੀ, ਬਸ ਸਾਡੀ ਉਹੀ ਹੱਦ ਹੋ ਗਈ। ਦੁਰਜਨ ਸੇਤੀ ਨੇਹ ਰਚਾਇਓ ਦਸ ਵਿਖਾ ਮੈਂ ਕਾਰਨ। ਕਹਿੰਦੇ ਜੇ ਤੂੰ ਉਸ ਰੱਬ ਨੂੰ ਵਿਸਾਰ ਕੇ ਦੂਜਿਆਂ ਦੇ ਨਾਲ ਪਾ ਪਿਆਰ ਪਾ ਲਿਆ, ਫਿਰ ਮੈਨੂੰ ਦੱਸ ਕਿ ਮੈਂ ਦੇਖਾਂ ਇਸ ਦਾ ਕੀ ਕਾਰਨ ਹੈ ਬਈ ਅਸੀਂ ਰੱਬ ਨੂੰ ਛੱਡ ਕੇ ਦੂਜੇ ਪਾਸੇ ਗਏ ਕਿਵੇਂ, ਇਹਦਾ ਕੀ ਕਾਰਨ ਬਣਿਆ? ਸਾਡਾ ਵਿਸ਼ਵਾਸ ਅਟੁੱਟ ਨਹੀਂ ਹੈ। ਜੇ ਕੋਈ ਰੱਬ ਨੂੰ ਛੱਡ ਕੇ ਕਿਤੇ ਦੂਜੇ ਪਾਸੇ ਜਾਂਦਾ ਹੈ ਨਾ, ਕੋਈ ਵੀ ਹੈ ਭਾਵੇਂ, ਤੇ ਉਸ ਦਾ ਵਿਸ਼ਵਾਸ ਅਟਲ ਨਹੀਂ ਹੈ, ਭਰੋਸਾ ਨਹੀਂ ਹੈ ਰੱਬ ਤੇ, ਡਗਮਗਾਇਆ ਹੋਇਆ, ਹਾਲੇ ਦ੍ਰਿੜ ਨਹੀਂ ਹੋਇਆ ਕੰਮ। ਕਹਿੰਦੇ ਊਣੀ ਨਾਹੀ ਝੋਣੀ ਨਾਹੀ ਨਾਹੀ ਕਿਸੇ ਵਿਹੋਣੀ। ਕਹਿੰਦੇ ਨਾ ਜਿਹੜਾ ਇੱਕ ਦਾ ਨਹੀਂ ਹੋ ਸਕਦਾ ਉਹ ਕਿਸੇ ਦਾ ਨਹੀਂ ਹੋ ਸਕਦਾ। ਕਹਾਵਤ ਬੋਲਦੇ ਨੇ ਕਿ ਭਾਈ ਭਾਵੇਂ ਜਨਾਨੀ ਹੋਏ ਭਾਵੇਂ ਮਰਦ ਹੋਏ, ਜੇ ਉਹ ਇੱਕ ਦੂਜੇ ਦੇ ਨਹੀਂ ਆ, ਇੱਕ ਜਨਾਨੀ ਜੇ ਆਪਣੇ ਘਰ ਵਾਲੇ ਦੀ ਨਹੀਂ ਹੋ ਸਕਦੀ, ਇੱਕ ਪਤੀ ਜੇ ਆਪਣੀ ਘਰਵਾਲੀ ਦਾ ਨਹੀਂ ਹੋ ਸਕਦਾ, ਤੇ ਫਿਰ ਉਹ ਕਿਸੇ ਦਾ ਵੀ ਨਹੀਂ ਹੋ ਸਕਦਾ, ਭਾਵੇਂ ਪਤੀ ਹੈ ਭਾਵੇਂ ਜਨਾਨੀ, ਕਿਸੇ ਦਾ ਨਹੀਂ ਹੋ ਸਕਦਾ। ਜਿਹੜਾ ਇੱਕ ਦੇ ਨਾਲ ਪਿਆਰ ਨਹੀਂ ਪਾ ਸਕਦਾ ਉਹ ਕਿਸੇ ਦੇ ਨਾਲ ਵੀ ਪਿਆਰ ਨਹੀਂ, ਉਹ ਸਵਾਰਥੀ ਬੰਦਾ ਹੈ। ਜਿੱਥੇ ਉਹਦਾ ਸਵਾਰਥ ਪੂਰਾ ਹੁੰਦਾ ਹੈ ਉਸੇ ਨੂੰ ਗੁਰੂ ਮੰਨ ਲਏਗਾ, ਉਸੇ ਦੇ ਨਾਲ ਪਿਆਰ ਕਰ ਲਏਗਾ। ਤੇ ਅਸੀਂ ਸਵਾਰਥੀ ਵਿੱਚੋਂ ਨਹੀਂ ਆਉਣਾ, ਅਸੀਂ ਇੱਕ ਦੇ ਨਾਲ ਪਿਆਰ ਕਰਨਾ ਹੈ ਸਾਰਿਆਂ ਨੂੰ। ਕਹਿੰਦੇ ਊਣੀ ਨਾਹੀ ਝੂਣੀ ਨਾਹੀ ਨਾਹੀ ਕਿਸੇ ਵਿਹੋਣੀ। ਤੂੰ ਕਿਸੇ ਗੱਲ ਨੂੰ ਵੀ ਘੱਟ ਨਹੀਂ ਹੈ, ਤੂੰ ਕਿਸੇ ਗੁਣੋਂ ਵੀ ਸੱਖਣੀ ਨਹੀਂ ਹੈ। ਜੀਵ ਇਸਤਰੀ ਨੂੰ ਸਮਝਾਉਣਾ ਹੈ, ਸਾਡੀ ਜਿਹੜੀ ਅੰਤਰ ਆਤਮਾ ਹੈ ਗੁਣ ਬੇਅੰਤ ਨੇ, ਕੋਈ ਗੁਣ ਦੀ ਘਾਟ ਨਹੀਂ ਹੈ, ਕਿਸੇ ਗੱਲ ਦੀ ਘਾਟ ਨਹੀਂ ਹੈ। ਫਿਰ ਛੈਲ ਛਬੀਲਾ ਛੱਡ ਗਵਾਇਓ। ਪਰ ਤੂੰ ਕਰਮਾਂ ਦੀ ਮਾਰੀ ਨੇ ਭੈੜੀ ਮੱਤ ਲੱਗ ਕੇ ਸੋਹਣਾ ਜਿਹੜਾ ਤੇਰਾ ਪ੍ਰੀਤਮ ਸੀ ਨਾ, ਉਸ ਨੂੰ ਭੁਲਾ ਦਿੱਤਾ। ਕਈ ਵਾਰੀ ਹੁੰਦਾ ਹੈ ਨਾ, ਆਪਣੇ ਨੂੰ ਛੱਡ ਕੇ ਦੂਜੇ ਥਾਂ ਤੇ ਪਿਆਰ ਭਾਲਦੇ ਆ ਵੀ ਕਿਤੇ ਉੱਥੇ ਚੰਗਾ ਪਿਆਰ ਮਿਲ ਜਾਏ। ਹੁਣ ਉਹ ਦੂਜਾ ਇੰਨਾ ਭੈੜਾ ਹੁੰਦਾ, ਫਿਰ ਬੰਦਾ ਪਰਤ ਕੇ ਆਉਂਦਾ, ਮੇਰਾ ਪਹਿਲਾ ਵਾਲਾ ਹੀ ਚੰਗਾ ਸੀ। ਚਲੇ ਤੇ ਗਏ, ਜਿਹੜੀ ਪਹਿਲੀ ਘਰ ਵਾਲੀ ਚੰਗੀ ਨਹੀਂ ਬਈ, ਚਲੋ ਤਲਾਕ ਕਰਦੇ ਹਾਂ ਜੀ, ਮੈਂ ਦੂਜਾ ਵਿਆਹ ਕਰਾਂਗਾ, ਸਾਡੇ ਕਿਸੇ ਨੇ ਸੋਚਿਆ ਬੱਚੇ ਨੇ। ਹੁਣ ਦੂਜੀ ਉਸ ਤੋਂ ਵੀ ਭੈੜੀ ਆ ਗਈ, ਫਿਰ ਬੰਦਾ ਪਛਤਾਉਂਦਾ ਹੈ ਕਿ ਇਸ ਤੋਂ ਚੰਗਾ ਤੇ ਮੇਰੀ ਪਹਿਲੀ ਵਾਲੀ ਸੀ, ਇਹ ਤੇ ਬਹੁਤ ਬੜੀ ਭੈੜੀ ਹੈ। ਤੇ ਇਹੀ ਹਾਲ ਹੈ ਸਾਡੇ ਸਾਰਿਆਂ ਦਾ। ਜੇ ਸਾਡੀ ਅੰਤਰ ਆਤਮਾ ਇੱਕ ਨੂੰ ਛੱਡ ਕੇ ਦੂਜੇ ਪਾਸੇ ਜਾਂਦੀ ਹੈ ਨਾ, ਉਹ ਦੂਜਾ ਉਸ ਤੋਂ ਵੀ ਭੈੜਾ ਹੈ, ਤੀਜਾ ਉਸ ਤੋਂ ਵੀ ਭੈੜਾ। ਚੰਗਾ ਸਿਰਫ ਤੇ ਸਿਰਫ ਪਰਮਾਤਮਾ, ਹੋਰ ਕੋਈ ਨਹੀਂ ਹੋ ਸਕਦਾ। ਨਾ ਹਉ ਭੁੱਲੀ ਨਾ ਹਉ ਚੁੱਕੀ ਨਾ ਮੈਂ ਨਾਹੀ ਦੋਸਾ। ਕਹਿੰਦੇ ਤੂੰ ਸੱਚਾ ਉੱਤਰ ਸੁਣ ਲੈ, ਮੈਂ ਭੁੱਲ ਨਹੀਂ ਕੀਤੀ, ਮੈਂ ਉਕਾਈ ਨਹੀਂ ਖਾਧੀ, ਮੇਰੇ ਵਿੱਚ ਦੋਸ਼ ਨਹੀਂ ਹਨ, ਤੇ ਫਿਰ ਕਿਉਂ ਅਸੀਂ ਦੂਜੇ ਪਾਸੇ ਲੱਗਦੇ ਹਾਂ? ਕਹਿੰਦੇ ਜਿਤ ਹਉ ਲਾਈ ਤਿਤ ਹਉ ਲੱਗੀ ਤੋ ਸੁਣ ਸੱਚ ਸੰਦੇਸਾ। ਹੁਣ ਅੰਤਰ ਆਤਮਾ ਕਹਿੰਦੀ ਹੈ ਰੱਬ ਨੂੰ ਕਿ ਮੇਰਾ ਦੋਸ਼ ਕੀ ਹੈ? ਬਈ ਹੁਕਮ ਤੇ ਤੁਹਾਡਾ ਵਰਤਦਾ ਹੈ, ਸਾਰੀ ਥਾਂ ਤੇ ਰੱਬ ਦਾ ਹੀ ਹੁਕਮ ਵਰਤਦਾ ਹੈ ਜੀ। ਜਿੱਥੇ ਆਪ ਜੀ ਨੇ ਮੈਨੂੰ ਲਾਇਆ ਮੈਂ ਉੱਥੇ ਹੀ ਲੱਗੀ ਹਾਂ, ਮੇਰੇ ਵਿੱਚ ਦੋਸ਼ ਨਹੀਂ ਸੀ, ਦੋਸ਼ ਤੇ ਮੇਰੇ ਕਰਮਾਂ ਦਾ ਸੀ। ਜਿੱਥੇ ਰੱਬ ਨੇ ਸੋਝੀ ਬਖਸ਼ੀ ਉਹ ਉੱਥੇ ਹੀ ਲੱਗੇਗਾ ਨਾ। ਹੁਣ ਸਾਡੇ ਵਰਤੇ ਹੱਥ ਵਿੱਚ ਹੈ ਵੀ ਕੁਛ ਨਹੀਂ, ਹਰ ਜੀਉ ਸਭ ਕੋ ਤੇਰਾ ਬਸ ਉਸ ਪਰਮਾਤਮਾ ਦੇ ਹੱਥ ਵਿੱਚ ਹੈ ਸਭ ਕੁਝ, ਫਿਰ ਅਸੀਂ ਕਰ ਕੀ ਸਕਦੇ ਹਾਂ? ਸਭ ਤੋਂ ਆਖਰੀਆਂ ਪੰਕਤੀਆਂ, ਸਾਈ ਸੁਹਾਗਣ ਸਾਈ ਭਾਗਣ ਜੈ ਫਿਰ ਕਿਰਪਾ ਧਾਰੀ। ਉਹ ਜੀਵ ਇਸਤਰੀ ਭਾਗਾਂ ਵਾਲੀ ਹੈ, ਉਹ ਜੀਵ ਇਸਤਰੀ ਸੁਹਾਗਾਂ ਵਾਲੀ ਹੈ। ਕਿਹੜੀ ਜੀ? ਜਿਸ ਦੇ ਉੱਤੇ ਉਸ ਪਤੀ ਨੇ, ਖਸਮ ਪਤੀ ਨੇ ਮਿਹਰ ਕੀਤੀ। ਫਿਰ ਔਗਣ ਤਿਸਕੇ ਸਭ ਗਵਾਏ, ਗਲ ਸੇਤੀ ਲਾਏ ਸਵਾਏ। ਕਹਿੰਦੇ ਜਦੋਂ ਉਹ ਅਕਾਲ ਪੁਰਖ ਪਰਮਾਤਮਾ ਸਾਡੀ ਜੀਵ ਇਸਤਰੀ ਦੇ ਔਗਣ ਦੂਰ ਕਰਦਾ ਹੈ, ਫਿਰ ਉਸ ਨੂੰ ਗਲ ਨਾਲ ਲਾ ਕੇ ਸਵਾਰ ਦਿੰਦਾ ਹੈ। ਜਦੋਂ ਕਿਰਪਾ ਹੁੰਦੀ ਹੈ ਨਾ, ਫਿਰ ਇਹ ਜੀਵ ਇਸਤਰੀ ਸੰਵਰ ਜਾਂਦੀ ਹੈ, ਇਹ ਸੁਹਾਗਣ ਹੋ ਜਾਂਦੀ ਹੈ, ਇਹ ਭਾਗਣ ਹੋ ਜਾਂਦੀ ਹੈ। ਕਰਮਹੀਣ ਧਨ ਕਰੈ ਬਿਨੰਤੀ, ਮੈਂ ਭਾਗਾਂ ਦੀ ਮਾਰੀ ਹੋਈ। ਇਹ ਹੁਣ ਜੀਵ ਇਸਤਰੀ ਦੀ ਆਵਾਜ਼ ਹੈ, ਅੰਤਰਾਤਮਾ ਦੀ, ਸਾਡੀ ਸਾਰਿਆਂ ਦੀ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ ਕਿ ਮੈਂ ਭਾਗਹੀਣ ਜੀਵ ਇਸਤਰੀ ਅਰਦਾਸ ਕਰਦੀ ਹਾਂ ਆਪਣੇ ਪਤੀ ਦੇ ਅੱਗੇ। ਕੀ ਅਰਦਾਸ? ਨਾਨਕ ਕਦ ਮੇਰੀ ਵਾਰੀ ਆਏਗੀ ਉਸ ਰੱਬ ਨੂੰ ਮਿਲਣ ਦੀ?
ਕਰਮਹੀਣ ਧਨ ਕਰੈ ਬਿਨੰਤੀ ਕਦਿ ਨਾਨਕ ਆਵੈ ਵਾਰੀ। ਸਭ ਸੁਹਾਗਣ ਮਾਣੈ ਰਲੀਆਂ। ਕਿਹੜੀਆਂ ਸੁਹਾਗਣਾਂ? ਜਿਹੜੀਆਂ ਆਪਣੇ ਆਪਣੇ ਪਤੀ ਦੀ ਬਣ ਕੇ ਰਹੀਆਂ ਨੇ। ਭਾਵੇਂ ਦੁਨੀਆਵੀ ਇਸਤਰੀ ਹੈ, ਭਾਵੇਂ ਸਾਡੀ ਅੰਤਰ ਆਤਮਾ ਜੀਵ ਇਸਤਰੀ ਹੈ, ਜੇ ਆਪਣੇ ਪਤੀ ਦੀ ਬਣ ਕੇ ਰਹੇਗੀ ਤੇ ਇਹ ਲੋਕ ਵੀ ਸੁਹੇਲਾ ਹੋ ਜਾਏਗਾ ਤੇ ਪਰਲੋਕ ਵੀ ਸਵਰ ਜਾਏਗਾ। ਪਰ ਜੇ ਖਸਮ ਤੋਂ ਦੂਰ ਜਾਵਾਂਗੇ ਨਾ, ਕੋਈ ਵੀ ਹੈ ਭਾਵੇਂ, ਨਾ ਤੇ ਇਹ ਸਵਰੇਗਾ ਤੇ ਨਾ ਉਹ ਸਵਰੇਗਾ, ਭਟਕਦੇ ਹੀ ਫਿਰਾਂਗੇ। ਸਾਧ ਸੰਗਤ ਜੀ, ਕਹਿੰਦੇ ਸਭ ਸੁਹਾਗਣ ਮਾਣੈ ਰਲੀਆਂ, ਜਿਹੜੀਆਂ ਸੁਹਾਗਣ ਨੇ ਆਪਣੇ ਪਤੀ ਦੀ ਬਣ ਕੇ ਰਹੀਆਂ ਨੇ, ਉਹ ਰਲੀਆਂ ਮਾਣਦੀਆਂ ਨੇ। ਇੱਕ ਦਿਓ ਰਾਤ ਮੁਰਾਰੀ। ਕਹਿੰਦੇ ਜੀਵ ਇਸਤਰੀ ਅੰਤਰ ਆਤਮਾ ਪੁਕਾਰ ਕਰਦੀ ਹੈ ਪਰਮਾਤਮਾ ਨੂੰ, ਕੋਈ ਇੱਕ ਰਾਤ ਮੈਨੂੰ ਵੀ ਦੇ, ਇਹੋ ਜਿਹੀ ਕਿਰਪਾ ਕਰ, ਕੋਈ ਟਾਈਮ ਬਣਾ, ਕੋਈ ਵਿਉਂਤ ਬਣਾ ਕਿ ਮੇਰਾ ਤੇਰੇ ਨਾਲ ਮੇਲ ਹੋ ਜਾਏ। ਸਾਰੀ ਗੱਲ ਮੇਲ ਦੀ ਹੈ। ਪਤਾ ਨਹੀਂ ਕਿੰਨੇ ਜਨਮਾਂ ਤੋਂ ਭਟਕਦੇ ਆ ਰਹੇ ਹਾਂ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਆਓ ਸਾਧ ਸੰਗਤ ਜੀ, ਸਾਰੇ ਪੁਕਾਰ ਕਰਦੇ ਹਾਂ ਅੰਤਰ ਆਤਮਾ ਤੋਂ ਕਿ ਸਾਨੂੰ ਵੀ ਪਰਮਾਤਮਾ ਇੱਕ ਇਹੋ ਜਿਹੀ ਰਾਤ ਦੇ, ਇੱਕ ਇਹੋ ਜਿਹਾ ਦਿਨ ਦੇ ਕਿ ਸਾਡੀ ਵੀ ਉਸ ਰੱਬ ਨੂੰ ਮਿਲਣ ਦੀ ਤਾਂਘ ਪੂਰੀ ਹੋਵੇ। ਕਰੋ ਕਿਰਪਾ ਸਾਰੇ।